ਚੱਲ ਮੈਂ ਤ- ਪੰਜ ਕਤਲ ਕਰ ਦਿੰਦਾ, ਮੈਨੂੰ ਕੋਲੇ ਲਿਆਊ ਕੋਈ ਬੰਦਾ ਵੀ ਹਾਂ ਮੈਂ ਫਲਾਨੇ ਬੰਦੇ ਤੇ ਕਰ ਦੂੰ ਤੇ ਉਹ ਤੇਰੇ ਵੱਸ ਚ ਹੋ ਜੂ।
ਹਾਂ। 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 ਬਸ ਜੋ ਜੀ ਫਿਰ ਤਾਂ ਘਾਟੇ ਕਾਹਦੇ ਆ?
ਲੈ ਮੈਂ ਜੱਜ ਬੱਸ 'ਚ ਕਰ ਦੂੰ। ਬਾਹਲੀ ਗੱਲ ਆ, ਬੱਸਾਂ 'ਚ ਵੇਚਦੇ ਫਿਰਦੇ ਹੁੰਦੇ ਆ, ਉਹ ਆਹੀ ਹੁੰਦੇ ਆ।
ਤੇ ਚੀਜ਼ ਪੈਂਦਾ। ਹਾਂ, ਉਹੀ ਨੇ ਯੁਵਰਾਜ ਵਰਗੇ ਜਾਂ ਸੰਜੇ ਦੱਤ ਆ, ਕੀ ਨਹੀਂ ਹੋਇਆ ਉਹਨੂੰ, ਕਿੰਨੀਆਂ ਬਿਮਾਰੀਆਂ ਲੱਗੀਆਂ ਉਹਨੂੰ, ਹਰੇਕ ਚੀਜ਼ ਤੇ ਉਹ ਹੈ ਵੀ ਉਹਨੂੰ ਕਹਿੰਦੇ ਵੀ ਤੁਰਨਾ ਨਹੀਂ, ਤੂੰ ਫਿਲਮ ਨਹੀਂ ਕਰਨੀ, ਉਹ ਕਹਿੰਦਾ ਮੈਂ ਤਾਂ ਕਰੂੰਗਾ।
ਹਾਂ ਹਾਂ, ਸਹੀ ਆ। ਹਾਂ ਹਾਂ,
ਵੀ ਵਹਿਮ ਕਰਕੇ ਤਾਂ ਮਾਰਿਆ ਗਿਆ, ਤੂੰ ਮੰਜੇ ਤੇ ਪੈ ਗਿਆ, ਮਰਿਆ ਹੀ ਆ ਬੰਦਾ। ਨਦੀ ਵਜਦੀ ਦਿਖਾਈ ਮੋਹਨ ਮਗਰ ਤੇ ਤੇ ਨਾਰੀਅਲ ਇੱਧਰਲੇ ਪਾਸੇ ਡੂੰਘੇ ਪਾਸੇ ਤੇ ਬਾਈ ਨੂੰ ਜੋ ਕਿ ਨਾਰੀਅਲ ਚੰਗਾ ਲਾ ਲਿਆ ਭਾਈ।
ਨਹੀਂ ਨਹੀਂ, ਚਲੋ ਤੁਸੀਂ, ਅਸੀਂ ਆ ਜਾਂਦੇ। ਤੁਸੀਂ ਮੈਂ ਕਿਹਾ ਜਾਓ, ਅਸੀਂ ਆ ਜਾਂਦੇ।
ਅਸੀਂ ਵਹਿਮ ਖਾਤਰ ਹੀ ਦਿਖਾਉਣੇ ਆ ਤੁਹਾਨੂੰ ਕੱਲਾ।
ਹੁਣੇ ਬਾਈ ਤੂੰ ਗੱਲ ਸੁਣ ਬਾਈ, ਗੱਲ ਆਏ ਆ ਵੀ
ਤੇ ਲੈ ਲਓ, ਚਲੋ ਅਸੀਂ ਵੀ ਇੱਧਰ ਹੀ ਗਏ।
ਹਾਂਜੀ ਬਾਈ,
ਜਿਵੇਂ ਹੁਣ ਕਹਿੰਦੇ ਆ ਵੀ ਟੂਣਾ ਕੀਤਾ ਹੁੰਦਾ ਜਾਂ ਕੋਈ ਤੈਨੂੰ ਕੋਈ ਫੀਲ ਨਹੀਂ, ਕੋਈ ਚੱਕਰ ਨਹੀਂ।
ਆ ਬਈ ਉਸੇ ਕਰਕੇ ਕੱਢਿਆ।
ਹਾਂ
ਆਪਾਂ ਗੱਲਾਂ ਕਰਦੇ ਸੀ ਵਹਿਮ ਦੀਆਂ, ਕਰਦੇ ਆਉਂਦੇ ਸੀ ਨਾ।
ਹਾਂ, ਕਰਦੇ ਹੁੰਦੇ। ਹਾਂ, ਵੀ ਵਹਿਮ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ, ਉਦੋਂ ਵੱਡੀ ਕੋਈ ਬਿਮਾਰੀ ਨਹੀਂ
ਹਾਂ, ਵਹਿਮ ਕੋਈ ਬਿਮਾਰੀ ਨਹੀਂ, ਬੰਦੇ ਦੇ ਮਨ 'ਚ ਗੰਦਾ ਕੱਲਾ ਵਹਿਮ।
ਵਹਿਮ।
ਜਿਹੜੇ ਆਹ ਟੂਣੇ ਚਲਿੱਤਰ ਐਂ ਤਾਂ ਲੋਕਾਂ ਦੇ ਸੌ ਸੌ ਕੇਸ ਚੱਲਦੇ ਆ।
ਹੂੰ ਹਾਂ
ਐਂ ਤਾਂ ਜੱਜ ਨੂੰ ਮੰਨ ਕੇ ਚੱਲ ਮੈਂ ਤ- ਪੰਜ ਕਤਲ ਕਰ ਦਿੰਦਾ, ਮੈਨੂੰ ਕੋਲੇ ਲਿਆਊ ਕੋਈ ਬੰਦਾ ਵੀ ਹਾਂ ਮੈਂ ਫਲਾਨੇ ਬੰਦੇ ਤੇ ਕਰ ਦੂੰ ਤੇ ਉਹ ਤੇਰੇ ਵੱਸ ਚ ਹੋ ਜੂ।
ਹਾਂ ਹਾਂ ਹਾਂ, ਬਸ ਜੋ ਜੀ ਫਿਰ ਤਾਂ ਘਾਟੇ ਕਾਹਦੇ ਆ?
ਲੈ ਮੈਂ ਜੱਜ ਵੱਸ ਚ ਕਰ ਦੂੰ ਕੋਈ।
ਹਾਂ, ਉਹੀ ਤਾਂ ਗੱਲ ਆ ਜੀ।
ਲੱਖਾਂ ਪਤੀ ਲੱਖਾਂ ਕਰੋੜਾਂ ਵਾਲੇ ਬੰਦੇ ਜੇਲ੍ਹ 'ਚ ਬੈਠੇ ਆ।
ਫਿਰ ਤਾਂ
ਆਪਾਂ ਕਹਿੰਦੇ ਪੈਸੇ ਨਾਲ ਹੋ ਜਾਂਦਾ ਸਭ ਕੁਝ,
ਫਿਰ ਤਾਂ ਲੱਗ ਨਹੀਂ ਨਹੀਂ, ਫਿਰ ਤਾਂ ਹੁਣ ਜਿਵੇਂ ਮੋਦੀ ਨੂੰ ਗਾਲਾਂ ਕੱਢਦੇ, ਉਹਨੂੰ ਟੂਣਾ ਕਰਕੇ ਮਾਰ ਦੇਣਾ।
ਮਾਰਦਾ ਨੀ। ਇਹ ਬਈ ਕੁਛ ਨਹੀਂ ਹੁੰਦਾ, ਵਹਿਮ ਦੇ ਕਰਕੇ ਹੀ ਕੱਢਿਆ ਆ।
ਇਹਦਾ ਇੱਕ ਚੀਜ਼ ਖਾਣ ਨੂੰ ਬਣੀ ਆ। ਹਾਂ,
ਤੁਹਾਡੇ ਸਾਹਮਣੇ ਮੈਂ ਪਾੜਦਾ ਇਹਨੂੰ,
ਪਾੜੀ ਜਾਂਦੇ ਆ, ਇਹ ਤੇ ਖਾਣਾ ਵੀ ਆ।
ਆ ਆ ਪਾੜਤਾ ਸਾਰਾ।
ਵਹਿਮ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ ਦੁਨੀਆ ਤੇ, ਖਾ ਕੇ ਵੀ ਦਿਖਾਵਾਂਗੇ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂ
ਵੀ ਵਹਿਮ ਬੰਦੇ ਨੂੰ ਵਹਿਮ ਦੀ ਬਿਮਾਰੀ ਹੁੰਦੀ ਹੈ ਛੋਟੀਆਂ ਜਿਹੜੀ ਚੱਲ ਫਿਜ਼ੀਕਲੀ ਲੱਗਣੀ ਉਹ ਤਾਂ ਪਤਾ ਲੱਗ ਜਾਂਦਾ ਜਾਂ ਅੰਗ ਦੁਖਦਾ ਜਾਂ ਗੋਡੇ ਨੂੰ ਆਹ ਹੋ ਗਿਆ, ਉਹਦੇ 'ਚ ਵੀ ਵਹਿਮ ਜੇ ਵੱਧ ਕਰਾਂਗੇ ਤਾਂ ਵੱਧ ਹੋਊ, ਨਾਰਮਲ ਜੀ ਗੱਲ ਹੁੰਦੀ ਹੈ ਇਹ ਤੇ।
ਹਾਂ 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 ਹਾਂ। ਇਹ ਬਈ ਆਪਣੀਆਂ ਬਣਾਈਆਂ ਹੋਈਆਂ ਗੱਲਾਂ ਸਾਰੀਆਂ, ਕੋਈ ਭੂਤ ਨਹੀਂ, ਕੋਈ ਬਾਬਾ ਨਹੀਂ, ਮਹਾਰਾਜ ਤੋਂ ਵੱਡਾ ਕੋਈ ਚੀਜ਼ ਨਹੀਂ।
ਹਾਂ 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 ਬਈ ਗੱਲ ਸੁਣੋ, ਇਹ ਵੀ ਤਾਂ ਕਿਸੇ ਦੇ ਪੇਟ 'ਚ ਹੀ ਜਾਣਾ, ਖਾਣਾ ਇਹ ਊਂ ਆਪਾਂ ਖਾਂਦੇ ਨਹੀਂ, ਜਦੋਂ ਆਪਾਂ ਮੰਨ ਕੇ ਚੱਲ ਬਣਾਉਣੇ ਆ।
ਗੁਰੂ ਗੋਬਿੰਦ ਗੁਰੂ। ਇਹ ਚੀਜ਼ ਬਣੀ ਆ ਖਾਣ ਖਾਤਰ, ਤੇ ਆਪਾਂ ਇਹਦਾ ਉਲਟ ਇਸਤੇਮਾਲ ਕਰਨ ਲੱਗ ਗਏ।
ਹਾਂ, ਤੇ ਆਪਾਂ ਊਂ ਖਾਂਦੇ ਨਹੀਂ ਕਿਤੇ ਯਾਰ ਬਈ, ਜਿਵੇਂ ਭੋਗਾਂ ਤੇ ਜਾਂ ਪਾ ਲੈਂਦੇ ਆ ਕਿਸੇ ਚੀਜ਼ 'ਚ ਪੈਂਦਾ।
ਬਾਹਲੀ ਗੱਲ ਆ, ਬੱਸਾਂ 'ਚ ਵੇਚਦੇ ਫਿਰਦੇ ਹੁੰਦੇ ਆ, ਉਹ ਆਹੀ ਹੁੰਦੇ ਆ।
ਹਾਂ, ਉਹੀ ਹੁੰਦੇ।
ਤਾਂ ਵਹਿਮ ਨਹੀਂ ਕਰਦੇ, ਕੁਛ ਨਹੀਂ ਹੁੰਦਾ।
ਹਾਂ ਹਾਂ
ਜੇ ਆਪਾਂ ਨੂੰ ਪਤਾ ਲੱਗ ਗਿਆ ਵੀ ਆਹ ਤਾਂ ਫਲਾਨਾ, ਯਾਰ ਅੱਜ ਰਾਤ ਨਾ ਮੈਨੂੰ ਸੁਪਨਾ ਆਇਆ ਤੇ ਐਂ ਹੋ ਗਿਆ, ਵਾਹ ਹੋ ਗਿਆ ਕੰਮ।
ਹੂੰ ਹਾਂ, ਬਾਬਾ ਤੈਨੂੰ ਦੱਸਦਾ ਕਹਾਣੀ ਵੀ ਦੱਸਦਾ।
ਫਿਰ ਜਾਊ ਬਾਬਿਆਂ ਕੋਲੇ, ਬਾਬਾ ਐਂ ਕਰਕੇ ਆਏ ਸੀ, ਉੱਤੋਂ ਉਹ ਡਰਾਉਣਗੇ ਵੀ ਉਹਦਾ ਭੈਣ ਦੇ ਨਾ ਫਲਾਨਾ ਸੀ, ਤੇਰੇ ਤੇ ਤਾਂ ਆਹ ਹੋ ਗਿਆ।
ਹਾਂ ਹਾਂ, ਉਹ ਫਿਰ ਵੀ ਆਈ ਜਾਣ, ਫਿਰ ਆਈ ਜਾਣਗੇ ਵੀ ਸਾਡੇ ਕੋਲੇ ਪੈਸੇ ਬਣੀ ਜਾਣਗੇ, ਉਹਨਾਂ ਦਾ ਡਰਾਉਣਾ ਇੱਕ।
ਹਾਂ ਹਾਂ ਹਾਂ, ਵੀ ਤੇਰਾ ਕੰਮ ਕਰ ਦਿੰਨੇ ਆ, ਐਂ ਲੱਗੂ ਆ, ਫਲਾਨੀਆਂ ਚੀਜ਼ਾਂ ਲੱਗਣਗੀਆਂ ਤੇ ਤੇਰਾ ਕੰਮ ਇਲਾਜ ਕਰ ਦਿੰਨੇ ਆ।
ਹਾਂ ਹਾਂ, ਇਲਾਜ ਕਰ ਦਿੰਦੇ ਆ।
ਬਾਈ ਜੀ ਟਾਈਮ ਕੋਈ ਇਲਾਜ ਨਹੀਂ ਬਈ ਗੁਰਦੁਆਰੇ ਤੋਂ ਵੱਡਾ।
ਕਿੰਨਾ ਕੁ ਹੋ ਗਿਆ ਵੀਰੇ? ਬਾਈ। ਹੂੰ
ਗੁਰੂ ਘਰ ਜਾਓ,
ਪੰਜ ਵੱਜ ਗਏ ਜੀ।
ਹਾਂ ਹਾਂ
ਪਾਠ ਕਰੋ ਤੜਕੇ, ਕੋਈ ਕੋਈ ਚੀਜ਼ ਭੂਤ ਪ੍ਰੇਤ ਕੋਈ ਕੁਛ ਨਹੀਂ ਨੇੜੇ ਆਉਂਦਾ, ਡਾਲ ਨਹੀਂ।
ਹਾਂ, ਬਿਲਕੁਲ ਬਿਲਕੁਲ ਬਈ, ਵਹਿਮ ਦੀ ਵੱਡੀ ਗੱਲ ਸੁਣ ਲੈ।
ਮਹਾਰਾਜ ਤੋਂ ਵੱਡਾ ਕੋਈ ਚੀਜ਼ ਨਹੀਂ। ਉਹ ਸਾਹਮਣੇ ਮਹਾਰਾਜ ਗੁਰੂ ਗ੍ਰੰਥ ਆਪਣਾ ਗੁਰਦੁਆਰਾ ਸਾਹਿਬ ਆ, ਠੀਕ ਆ, ਇਹ ਤੋਂ ਵੱਡੀ ਕੋਈ ਚੀਜ਼ ਨਹੀਂ ਦੁਨੀਆ ਤੇ।
ਹਾਂ ਹਾਂ ਹਾਂ, ਵਹਿਮ ਦੀ ਇੱਕ ਕਹਾਣੀ ਸੁਣਾਉਣਾ।
ਹੂੰ
ਅੰਗਰੇਜ਼ ਸੀ, ਜਿਵੇਂ ਹਰੇਕ ਚੀਜ਼ ਦਾ ਐਕਸਪੈਰੀਮੈਂਟ ਕਰਦੇ ਆ, ਉਹ ਜਿਵੇਂ ਤੈਨੂੰ ਮੰਨ ਇੱਕ ਬੰਦਾ ਸੀ, ਉਹਨੂੰ ਅਗਲੇ ਦਿਨ ਫਾਂਸੀ ਹੋਣੀ।
ਹੂੰ ਹਾਂਜੀ।
ਉਹ ਕਹਿੰਦੇ ਮਰਨਾ ਤਾਂ ਹੈਗਾ ਹੀ ਆ, ਵੀ ਆਪਾਂ ਐਕਸਪੈਰੀਮੈਂਟ ਕਰੀਏ, ਵਹਿਮ ਕੀ ਚੀਜ਼ ਹੁੰਦੀ ਹੈ, ਵਹਿਮ ਕੀ ਕਰ ਸਕਦਾ ਬੰਦੇ ਨੂੰ।
ਹਾਂਜੀ।
ਉਹਨੂੰ ਕਹਿੰਦੇ ਵੀ ਤੇਰੇ ਵੀ ਸੱਪ ਲੜਾਉਣਾ ਰਾਤ ਨੂੰ, ਭਾਵੇਂ ਤੈਨੂੰ ਫਾਂਸੀ, ਤੈਨੂੰ ਸੱਪ ਲੜਾਉਣਾ, ਤੈਨੂੰ ਜ਼ਹਿਰ ਨਾਲ ਮਾਰਨਾ ਤੜਫਾ ਕੇ।
ਅੱਛਾ। ਠੀਕ ਹੈ। ਹਾਂ।
ਤੇ ਉਹਦੇ ਬਈ ਰਾਤ ਨੂੰ ਜੋ ਪਿਆ ਉਹਦੇ ਵਹਿਮ ਵੜ ਗਏ, ਮੇਰੇ ਸੱਪ ਲੜਾਉਣਗੇ, ਕੱਲ੍ਹ ਆਊ ਜਦੋਂ ਦੇਖੀ ਉਹ ਨਾਲੇ ਪਤਾ ਹੀ ਫਾਂਸੀ ਹੋਣੀ ਹੈ।
ਹਾਂ।
ਤੇ ਉਹ ਵਹਿਮ 'ਚ ਤੇ ਉਹਨਾਂ ਨੇ ਹੌਲੀ ਜਿਹੀ ਚੁੰਡੀ ਵੜਤੀ ਤੇ ਉਹਨੇ ਆਖਿਆ ਕਿਤੇ ਸੱਪ ਲੜ ਗਿਆ ਤੇ ਉਹ ਬਿਮਾਰ ਹੋ ਗਿਆ।
ਫੇਰ? ਹਾਂ।
ਜਦੋਂ ਉਹਦਾ ਟੈਸਟ ਹੋਇਆ ਬੋਡੀ ਦਾ, ਉਹਦੇ ਬੋਡੀ ਜ਼ਹਿਰ ਫੈਲਿਆ ਸੀ ਜਿਹੜਾ ਸੱਪ ਲੜਦਾ। ਵਹਿਮ ਨਾ, ਵਹਿਮ ਇਹੀ ਚੀਜ਼ ਹੁੰਦੀ ਹੈ ਵੀ ਵਹਿਮ ਜ਼ਹਿਰ ਫੈਲ ਗਿਆ, ਉਹਨੇ ਵਹਿਮ ਕਰ ਲਿਆ, ਦਿਮਾਗ 'ਚ ਪਾ ਲਈ ਗੱਲ।
ਭੈਣ। ਸਹੀ ਗੱਲ। ਅੱਛਾ, ਜ਼ਹਿਰ ਫੈਲ ਗਿਆ।
ਬਹੁਤ ਬੰਦੇ ਆ ਵੱਡੀਆਂ ਵੱਡੀਆਂ ਬਿਮਾਰੀਆਂ ਆਪਦੇ ਹੌਸਲੇ ਨਾਲ ਜਿੱਤੀ ਬੈਠੇ ਆ, ਕੈਂਸਰ ਵਰਗੀਆਂ ਕਿੰਨੇ ਕਿੰਨੇ ਖਿਡਾਰੀ ਆ, ਕਿੰਨੇ ਆਪਾਂ ਦੇਣੇ ਆ, ਯੁਵਰਾਜ ਵਰਗੇ ਜਾਂ ਸੰਜੇ ਦੱਤ ਆ, ਕੀ ਨਹੀਂ ਹੋਇਆ ਉਹਨੂੰ, ਕਿੰਨੀਆਂ ਬਿਮਾਰੀਆਂ ਲੱਗੀਆਂ ਉਹਨੂੰ, ਹਰੇਕ ਚੀਜ਼ ਤੇ ਉਹ ਹੈ ਵੀ ਉਹਨੂੰ ਕਹਿੰਦੇ ਵੀ ਤੁਰਨਾ ਨਹੀਂ, ਤੂੰ ਫਿਲਮ ਨਹੀਂ ਕਰਨੀ, ਉਹ ਕਹਿੰਦਾ ਮੈਂ ਤਾਂ ਕਰੂੰਗਾ।
ਜਿੱਤੀ ਬੈਠਿਆ। ਹਾਂ, ਤੇਰੀ ਆ ਗੱਲ ਜਮਾ ਸਹੀ ਆ। ਹਾਂ ਹਾਂ ਹਾਂ, ਸਹੀ ਆ। ਹਾਂ ਹਾਂ,
ਵੀ ਵਹਿਮ ਕਰਕੇ ਤਾਂ ਮਾਰਿਆ ਗਿਆ, ਤੂੰ ਮੰਜੇ ਤੇ ਪੈ ਗਿਆ, ਮਰਿਆ ਹੀ ਆ ਬੰਦਾ। ਸੋ ਵਹਿਮ ਨਾ ਕਰੋ ਬਈ, ਵਹਿਮ ਤੋਂ ਵੱਡੀ ਕੋਈ ਬਿਮਾਰੀ ਨਹੀਂ ਹੁੰਦੀ।
ਜਮਾ ਬਈ।
ਆਹ ਤੁਹਾਨੂੰ ਪਾਉਜ ਕਰ ਲਾ ਕੋਮਲ ਵੀਡੀਓ ਤੇ ਆ ਖਾ ਕੇ ਦਿਖਾਵਾਂਗੇ। ਹੱਥ ਕਾਹਦੇ ਆ ਪੁੱਛਣਾ, ਪਲਾਸ ਹੀ ਆ, ਪੱਟੂ ਨੇ ਹੱਥ ਨਹੀਂ ਛੱਲਤਾ ਨਾ। ਹੁਣ ਖੋਲ ਕੇ ਦੇਖ ਜੇ ਖਾਣ ਯੋਗ ਹੈਗਾ ਕੀ ਹਿਸਾਬ ਕਿਤਾਬ ਆ, ਭੰਨ ਕੇ ਦੇਖ ਇਹਨੂੰ ਕੀ ਗੱਲਬਾਤ ਆ।
ਵਾਧੂ ਵਾਧੂ।
ਭੰਨ ਇਹ ਥੱਲੇ ਮਾਰ ਹੁਣ, ਹੁਣ ਤਾਂ ਬਲੀ।
ਥੱਲੇ ਮਾਰ ਨਹੀਂ ਤੇ ਮੇਰਾ ਤਾਂ ਪਾਣੀ ਵੀ ਪੀਵਾਂ, ਪੀ ਲੈ ਫਿਰ, ਪੀਓ ਪਾਣੀ ਓਏ।
ਆਹਾ ਹਾ, ਵਾਹ ਤੇਰੇ ਕੀ ਬਾਤ ਆ,
ਚੱਕੋ ਓਏ, ਖੋਲਤਾ ਨਾ।
ਜਹਾਜ਼ ਦੀ ਫੇਟ।
ਇੱਥੇ ਇੱਥੇ ਐ ਲੋਟ ਵੀ ਐ।
ਵਾਹ ਕਿਆ ਪਾਣੀ ਹੈ ਯਾਰ, ਬੜਾ ਸਵਾਦ ਠੰਡਾ ਪਾਣੀ। ਇਹਦਾ ਕਿੰਨਾ ਗੁਣਕਾਰੀ ਚੀਜ਼ ਆ ਯਾਰ, ਇਹ ਤੋਂ ਡਰੀ ਜਾਂਦੇ ਤੁਸੀਂ ਹੈਂ।
ਹੂੰ, ਆ ਪਤਾ ਕਿੰਨੀ ਆਪਾਂ ਨੂੰ ਪੀਣਾ ਚਾਹੀਦਾ ਨਾਰੀਅਲ ਦਾ ਪਾਣੀ।
ਹਾਂ ਹਾਂ, ਅੱਸੀਆਂ ਸੂਆਂ ਚ ਛੋਟੇ ਹੁੰਦੇ ਨੇ ਬਥੇਰੇ ਖਾਧੇ ਆ, ਛੋਟੇ ਹੁੰਦੇ ਨੇ ਬਹੁਤ ਖਾਧੇ, ਸਾਨੂੰ ਤਾਂ ਕੁਛ ਹੋਇਆ ਨਹੀਂ।
ਹਾਂ, ਜੇ ਤੁਸੀਂ ਵੀ ਖਾਧੇ ਆ, ਵੀਡੀਓ 'ਚ ਦੇਖਿਆ ਦਿੰਦਾ, ਦੱਸਿਓ ਜ਼ਰੂਰ ਖਾਧੇ ਆ ਨਾ ਬਈ।
ਹਾਂ ਤਾਂ ਕਮੈਂਟ ਕਰਿਓ ਜਿਹਨੇ ਖਾਧੇ ਆ, ਜਿਹੜੇ ਜਿਹੜੇ ਹਾਂ ਖਾਧੇ, ਹਾਂ ਆਪ ਹੀ ਦੱਸੋ ਕਮੈਂਟ।
ਇਹ ਕੋਈ ਹੋਇਆ ਕੁਛ ਦੱਸੋ ਤੁਸੀਂ ਆਪ।
ਵਹਿਮ ਮਾਰੀ ਕੱਢਣਾ ਆਪਾਂ, ਵਹਿਮ ਆ ਜਿਹੜਾ ਜਿਹੜਾ ਕਿ ਉਹੀ ਬਿਮਾਰ ਹੋਇਆ ਉਹ ਦੂਜਾ ਨਹੀਂ ਹੋਇਆ।
ਹਾਂ, ਲੋਕਾਂ 'ਚ ਵਹਿਮ ਬਸਿਆ ਵਾ।
ਹੁਣ ਲਿਆ ਕਰ ਗਏ ਆਪਾਂ ਵੀ ਜਗਾੜ ਮੈਂ ਕਿਹੜਾ ਕੋਈ ਕੋਮਲ ਨੇ ਵੀ ਖਾਇਆ ਗਾ।
ਹਾਂ,
ਹਾਂ।
ਸਾਨੂੰ ਚੁੰਬੜ ਜੇ ਜਿਹਨੇ ਚੁੰਬੜਨਾ ਕਨੀ ਹੈ। ਚੱਕੀ ਕੋਮਲ ਢਾਈ ਪਏ ਨਾਰੀਅਲ ਆਏ ਪਏ ਫੜਾ।
ਤੇ
ਸੋ ਭਾਈ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ।
ਲੈ ਬਈ,
ਬੰਦ।
ਨਹੀਂ ਨਹੀਂ।
ਸੋ ਭਾਈ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰੋ, ਮੈਸੇਜ ਵਧੀਆ ਲੱਗਿਆ ਤਾਂ ਵੀ ਸ਼ੇਅਰ ਕਰਿਓ, ਚਾਹੇ ਜਿਹਨੇ ਖਾਧਾ ਉਹ ਵੀ ਸ਼ੇਅਰ ਕਰੋ ਵੀ ਜਿਹਨੇ ਐਂ ਖਾਧਾ, ਵੀ ਦੱਸੋ ਕੀ ਹੋਇਆ ਤੁਹਾਨੂੰ।
ਆਹ ਦੇਖ ਲਓ ਯਾਰ। ਸਤਨਾਮ ਵਾਹਿਗੁਰੂ ਮੇਰਾ ਵਾਹ।
ਬਹੁਤ ਬਹੁਤ ਧੰਨਵਾਦ।